ਅੱਜ ਅਸੀਂ ਅੰਮ੍ਰਿਤਸਰ ਗਏ ਸੀ, ਉੱਥੋਂ ਹੀ ਅੱਖਾਂ ਵਿਖਾਉਣ ਗਏ ਸੀ। ਆਉਂਦੇ ਹੋਏ ਸਾਨੂੰ ਰਸਤੇ 'ਚ ਲੱਗ ਗਈ ਜੀ ਭੁੱਖ। ਮਜੀਠੇ ਅਸੀਂ ਵੇਖਿਆ ਹੈਂਗਰੀ ਵਾਲਿਆਂ ਦਾ ਰੈਸਟੋਰੈਂਟ ਸੀ ਅਤੇ ਅਸੀਂ ਸੋਚਿਆ ਚਲੋ ਕੁਛ ਔਡਰ ਕਰਨੇ ਆ। ਫਿਰ ਅਸੀਂ ਕੀਤਾ ਸੈਂਡਵਿਚ ਔਡਰ ਅਤੇ ਨਾਲ ਅਸੀਂ ਲਈ ਕੋਕ। ਅਤੇ ਸੈਂਡਵਿਚ ਇਹਨਾਂ ਦਾ ਬਹੁਤ ਹੀ ਜ਼ਿਆਦਾ ਟੇਸਟ ਹੁੰਦਾ, ਬਹੁਤ ਹੀ ਜ਼ਿਆਦਾ। ਤੁਸੀਂ ਜਦੋਂ ਕਿਤੇ ਆਓਗੇ ਮਜੀਠੇ, ਇਹਨਾਂ ਦਾ ਜ਼ਰੂਰ ਟਰਾਈ ਕਰਕੇ ਜਾਣਾ। ਫਿਰ ਅਸੀਂ ਜਲਦੀ ਜਲਦੀ ਫਿਨਿਸ਼ ਕੀਤਾ ਅਤੇ ਅਸੀਂ ਰਸਤੇ ਵਿੱਚ ਫਤਿਹਗੜ੍ਹ ਵੀ ਖਲੋਣਾ ਸੀ। ਬਾਜ਼ਾਰੋਂ ਅਸੀਂ ਭਾਜੀ ਦਾ ਪਜਾਮਾ ਕੁੜਤਾ ਲੈਣਾ ਸੀ ਅਤੇ ਨਾਲ ਅਸੀਂ ਹੋਰ ਵੀ ਸਮਾਨ ਲੈਣਾ ਸੀ ਅਤੇ ਇਸ ਕਰਕੇ ਅਸੀਂ ਜਲਦੀ ਜਲਦੀ ਫਿਨਿਸ਼ ਕੀਤਾ। ਫਿਰ ਅਸੀਂ ਪਹੁੰਚੇ ਘਰ।
ਇਹ ਗ੍ਰੇਸ ਕੱਟ ਭੈਣਾ, ਉਹ ਹੀ ਆ, ਪੈ ਜਾਂਦਾ ਵਾ ਗ੍ਰੇਸ ਕੱਟਣੇ ਆਏ।
ਤੇ ਪੈ ਜਾਣਾ। ਛੇ ਸੌ ਦਾ ਆਇਆ ਈ।
ਆਹ ਤੇ ਗ੍ਰੇਸ ਕੱਟਣੇ।
ਸਹੀ ਨਹੀਂ ਕੱਪੜਾ?
ਵਧੀਆ ਵਾ ਕੱਪੜਾ, ਚੰਗਾ ਹੁੰਦਾ ਵਾ ਇਹ।
ਅੱਛਾ, ਕੱਪੜਾ ਚੰਗਾ ਹੁੰਦਾ। ਇਹ ਹੁਣ ਵੀ ਪੈ ਜਾਣਾ ਤੇ ਗਾਂਹ ਵੀ ਪੈ ਜਾਣਾ।
ਆਹ ਇਹ ਇਹੋ ਜਿਹੀ ਰੁੱਤ ਚ ਹੀ ਪੈ ਜਾਣਾ ਹਜੇ।
ਤੇ ਗਾਂਹ ਗਰਮੀਆਂ ਚ ਨਹੀਂ ਪੈਣਾ।
ਤੇ ਇਹਨੂੰ ਪਾਈਪਿੰਗ ਲਵਾ ਲੇਗੀ।
ਇਹ ਮੈਂ ਸੂਟ ਨਹੀਂ ਹੈ ਇਹ।
ਹਾਂ,
ਇਹ ਤਾਂ ਬਾਹਰ ਦਾ ਪਜਾਮਾ ਕੁੜਤਾ ਆ।
ਆ ਟੈਬ ਫੜੋ, ਟੈਬ ਫੜੋ, ਫੋਨ ਆਉਣ ਡਿਆ ਜੇ।
ਪਜਾਮਾ ਕੁੜਤਾ ਏ।
ਮੈਂ ਕਹਦਾ ਵਾ ਚੰਗਾ ਨੂੰ ਫਿਰ ਤੂੰ ਦੂਜਾ ਲੈ ਕੇ ਦੇਣਾ ਸੀ ਕਾਟਨ ਵਿੱਚ।
ਆਹੋ।
ਆਂਦੇ ਉਹਦੇ ਵੱਟ ਬੜੇ ਪੈਂਦੇ।
ਭੈਣਾ, ਉਹ ਨਾ ਲੈਂਦੀ, ਦੂਜਾ ਇੱਕ ਲਾ ਕੇ ਰੱਖ ਦੇ ਲੀਚੀ ਵੀ ਚੰਗਾ ਬੜਾ ਬੜਾ ਵਧੀਆ।
ਨਹੀਂ ਆ ਨਹੀਂ ਪਜਾਮੇ ਕੁੜਤੇ ਵਾਸਤੇ ਸਹੀ।
ਆ ਨਹੀਂ ਸਹੀ ਲੱਗਦਾ ਬੰਦਿਆਂ ਨੂੰ।
ਹਾਂ, ਹੁਣ ਮੈਨੂੰ ਕੀ
ਇਹਦੇ ਵਿੱਚ ਜਾਂ ਕਾਟਨ ਦਾ ਲੈਂਦੀ ਆ ਤੇ ਜਾਂ ਇਹਦੇ ਚ ਲੈਂਦੀ ਆ ਦੂਜਾ ਜਿਹੜਾ ਰੂਬੀਏ ਚ।
ਇੱਕ ਹੋਰ ਹੀ ਲਿਸ਼ਕਣਾ ਜਿਹਾ ਕੱਪੜਾ, ਉਹ ਪਤਾ ਨਹੀਂ ਕਿਹੜਾ ਸੀ।
ਆਹ ਤੇ ਬੁੱਢੀਆਂ ਵਾਸਤੇ ਹੁੰਦਾ ਵਾ ਸੂਟ ਆ ਜਿਹੜੇ ਆ।
ਇੱਕ ਲੀਚੀ ਬੀਚੀ ਸੀ ਇੱਕ।
ਬੁੜੀਆਂ ਵਾਸਤੇ ਹੁੰਦੇ ਆ।
ਗ੍ਰੇਸ ਕਾਟਨ।
ਆਹੋ, ਆਹ ਸੂਟ ਬੁੜੀਆਂ ਤਾਂ ਹੀ ਤੈਨੂੰ ਮੈਂ ਕਹਿੰਦੀ ਆ ਵੀ ਲੈਸ ਲਾਉਣੀ ਐ ਬੁੜੀਆਂ ਵਾਸਤੇ ਸੂਟ ਹੁੰਦੇ ਆ।
ਨਹੀਂ, ਜਿਹੜਾ ਲੀਚੀ ਬੀਚੀ ਹੁੰਦਾ ਉਹ ਹੁੰਦਾ ਵਾ।
ਉਹ ਫੇਰ ਭਾਵੇਂ ਪਾਰਸਲ ਵਾਲਾ ਹੋਵੇ, ਪਾਰਸਲ ਵਾਲਾ ਆਇਆ ਸੀ ਤੇ ਮੈਂ ਉਹਨੂੰ ਕਹਿ ਦਿੱਤਾ ਸੀ ਵੀ ਕੱਲ ਨੂੰ ਹੁਣ ਦੇ ਜਿਓ।
ਲੈ।
ਨਹੀਂ ਮੰਮੀ, ਜਿਹੜਾ ਲੀਚੀ ਬੀਚੀ ਹੁੰਦਾ ਉਹ ਬੰਦਿਆਂ ਲਈ ਹੁੰਦਾ।
ਉਹ ਬੰਦਿਆਂ ਦਾ ਹੁੰਦਾ ਵਾ।
ਉਹ ਕਹਿਣ ਵੀ ਡਿਆ, ਆਂਦੀ ਬੁੱਢੀ ਆਂਦੀ ਆ ਲੀਚੀ ਬੀਚੀ ਆ।
ਆਹੋ,
ਹਾਂ, ਫੇਰ ਪਾਰਸਲ ਵਾਲਾ ਹੀ ਲਾਇਆ।
ਕਰਦੇ ਉਹਨਾਂ ਨੂੰ, ਮਾਸੀ ਨੂੰ ਉਹ ਫੋਨ ਕਰਨਾ ਜਾਂ ਚਾਚੀ ਨੂੰ।
ਉਹ ਹੋਰ ਹੁੰਦੇ ਕੱਪੜੇ ਬੰਦਿਆਂ ਵਾਲੇ ਸੂਟ ਹੁੰਦੇ ਆ ਨਾ ਵਧੀਆ, ਹੋਰ ਹੁੰਦੇ ਕੱਪੜੇ 'ਚ।
ਚਾਚੀ ਨੂੰ।
ਆਹ ਜਿਹੜੇ ਆਹ ਤੇ ਬੁੜੀਆਂ ਵਾਸਤੇ ਹੁੰਦਾ ਵਾ ਗ੍ਰੇਸ ਕਾਟਨ ਤੇ। ਕਦੀ ਬੰਦੇ ਨੂੰ ਗ੍ਰੇਸ ਕਾਟਨ ਪਾਉਂਦਾ ਵੇਖਿਆ ਕਦੀ?
ਮੈਨੂੰ ਹੁਣ ਕੀ ਪਤਾ। ਉਹ ਤੇ ਆ ਤੇਰੇ ਸਿਆਪੇ ਫੋਨ ਨੇ ਮੈਨੂੰ ਬੜੀ ਡੰਡ ਲਾਈ ਏ, ਨਾ ਇਹਦੇ ਤੇ ਪਤਾ ਲੱਗਦਾ ਹੀ।
ਇਹਦੀ ਬੈਲ ਹੀ ਨਹੀਂ
ਮੈਂ ਤਾਈਓ ਤੁਹਾਨੂੰ ਆ ਦਿੱਤਾ ਸੀ, ਤਾਈਓ ਮੈਂ ਤੈਨੂੰ ਕਿਹਾ ਸੀ ਆ ਲੈ ਜਾ।
ਤੇ ਫੋਨ ਇੱਥੇ ਆਉਣ ਤੇ ਇੱਥੇ ਲਿਆ।
ਇੱਥੇ ਲਾ ਲਓ ਹਾਂ।
ਇਹਦੀ ਹੁਣ ਆ ਜਿਹੜਾ।
ਫਿਰ ਵਾਪਸ ਕਰਨਾ ਪੈਣਾ ਹਨਾ। ਜਹਾਂ ਜਾ ਕੇ ਕਰਾ ਕਰ ਲਿਆ, ਹੁਣ ਲਿਆ ਉਹ ਪਜਾਮੇ ਕੁੜਤੇ ਨੂੰ ਕੋਈ।
ਅਸੀਂ ਨਾ ਅੰਮ੍ਰਿਤਸਰੋਂ ਲਿਆਏ ਦੋ ਕਿਲੋ ਸੇ, ਕਹਿ ਕੋ ਕੇ ਡੇਢ ਸੌ ਰੁਪਈਆ ਦਿੰਦੇ ਆ। ਇਹਨੇ ਕਹਿ ਕੇ ਦੋ ਦੋ ਕਿਲੋ ਕਰਵਾਤੇ ਤੇ ਇੱਥੇ ਆਣਾ ਕੰਡੇ ਤੇ ਸੌ ਦੇ ਤਿੰਨ ਕਿਲੋ।
ਤਿੰਨ
ਸੌ ਦੇ ਤਿੰਨ ਕਿਲੋ ਸੇ ਕੰਡੇ ਦੇ।
ਆ ਆਵੇ ਨੀ ਆਵੇ ਆਵੇ
ਆਵੇ ਹੈ ਨਹੀਂ ਚੰਗੇ,
ਹਾਂ, ਕਿਹੜੇ ਆ?
ਗਲੇ
ਹੈ ਨਹੀਂ ਚੁੱਕਣ ਡਿਆ।
ਮਾਸੀ, ਤੇਰਾ ਮੂੰਹ ਨਹੀਂ ਦਿਖਣ ਡਿਆ ਵੀਡੀਓ ਦੇ
ਉਹ ਆਂਦਾ
ਨਹੀਂ
ਆਵੇ
ਹੋਣਾ ਵੀ ਇਹਦੇ ਜ਼ਿਆਦਾ ਪਾਰਸਲ ਲੈਣਾ ਹੀ ਨਹੀਂ ਇਹਨਾਂ ਨੇ।
ਨਹੀਂ ਨਹੀਂ, ਇਹ ਹਾਂ ਜਿਹੜੇ ਸੌ ਦੇ ਤਿੰਨ ਕਿਲੋ ਲਏ, ਇਹ ਕਿੱਥੋਂ ਲਏ ਆ?
ਦੋ ਕਿਲੋ ਸੌ ਦੇ ਤੇ ਇੱਥੇ ਫਤਿਹਗੜ੍ਹ ਤਿੰਨ ਕਿਲੋ ਅੰਮ੍ਰਿਤਸਰੋਂ ਆ।
ਇਹ ਕਿੱਥੋਂ? ਇਹ ਦੋ ਕਿਲੋ ਲਏ
ਨਹੀਂ, ਇਹਦਾ ਮਾੜਾ
ਆ
ਤੇ ਗਲੇ
ਕੰਨ ਨਾਲ ਤੇ ਭੰਨਦਾ ਇਸ
ਤੇ ਇਹ ਗਲੇ ਤੇ ਇਹ ਭਾਈ ਨਾਲੇ ਆਂਦਾ ਲੜ ਕੇ ਆਂਦਾ ਵੀ ਭੈਣੇ ਮੇਰੇ ਨਾਲ ਬੁੱਢੀ ਲੜਨ ਡਈ ਤੇਰੇ ਕਰਕੇ, ਆਂਦੀ ਤੂੰ
ਮਾਰ ਇਹ ਤੋਂ ਲਾ ਲਾ। ਆ ਵੀ ਰੱਖੀ ਇੱਥੇ।
ਚੌਵੀ ਵਾਲਾ ਨੰਬਰ
ਮੈਨੂੰ ਡੇਢ ਕਿਲੋ ਦਿੱਤੇ ਤੇ ਉਹ ਭੈਣੋਂ ਦੋ ਕਿਲੋ ਦਿੱਤੇ। ਆਂਦਾ ਮੈਂ ਕਿਹਾ ਉਹ ਮੇਰੀ ਭੈਣ ਆ, ਉਹਨੂੰ ਮੈਂ ਤਾਂ ਦੋ ਕਿਲੋ ਦਿੱਤੇ। ਭੈਣਾ ਇੱਕੋ ਗੱਲ ਕਰੀ ਜਾਏ ਸਿੱਧਾ ਹੀ।
ਉਹਨੂੰ ਕਿਹਾ ਮਰ ਜਾ ਇੱਥੇ ਤਿੰਨ ਕਿਲੋ।
ਹੁਣ ਆਣ ਕੇ ਇੱਥੇ ਵੇਖਿਆ ਤੇ ਤਿੰਨ ਕਿਲੋ।
ਚੌਵੀ ਵਾਲਾ ਹੀ, ਚੌਵੀ ਵਾਲਾ।
ਆ ਹੈਗਾ ਵਾ ਪੰਜ ਮਿੰਟ ਹੋ ਜਾਣਾ।
ਮੈਂ ਮੰਮੀ ਨੇ ਛੇ ਦੇ ਦੇ ਪੰਜ ਉਹ।
ਹੁਣ ਤੂੰ ਤਾਂ ਨਹੀਂ ਕੁਛ ਕਰਾਉਣਾ ਕਰਾਉਣਾ ਫਤਿਹਗੜ੍ਹ ਜਿੱਤ ਜਾ
ਹਾਏ ਨੀ ਭੈਣਾ, ਉਹ ਕਰਨਾ ਸੀ ਮੰਮੀ ਦੀਆਂ ਕਾਪੀਆਂ ਕਰਾਉਣੀਆਂ ਸੀ।
ਤੇ ਜਾਓ ਨਾਲੇ ਕਰਾਓ ਤੇ ਨਾਲੇ ਮੇਰਾ ਵਟਾ ਕੇ।
ਮੈਂ ਲਈ ਚੀਚੀ ਪੂਚੀ ਜਾਣੀ ਲੈਣਾ ਕੁਛ ਵੀ।
ਹੁਣ ਨਹੀਂ ਜਾਣਾ, ਹੁਣ ਨਹੀਂ ਜਾਣਾ।
ਹਾਏ ਤੇ ਆ ਫਿਰ ਫਿਰ ਮੈਂ ਉਹਨੇ ਕਹਿਣਾ ਵੀ
ਮੈਂ ਆਖਣ ਵੀ ਡਈ ਪਹਿਲਾਂ, ਮੈਂ ਕਿਹਾ ਇਹਨੂੰ ਤਾਰ ਕੇ ਇੱਥੇ ਤੇ ਪਹਿਲਾਂ ਮੰਮੀ ਦੇ ਕਰਾ ਲਿਓ ਨੇ ਕਾਪੀਆਂ, ਫੇਰ ਮੈਂ ਕਿਹਾ ਚੱਲ ਜਾਂਦਿਆਂ ਕਰਵਾ ਲੈਣਾ।
ਹੁਣ ਫਿਰ ਕੀ ਕਰਾਂ ਮੈਂ?
ਹੁਣ ਇਹ ਵਾ ਵੀ ਇਹਦੇ ਸਿਆਲ ਚ ਪੈ ਜਾਣਾ ਸੂਟ ਉਤਰਾਂ ਜੇ ਤੱਕ ਤੇ ਸਿਆਲ ਚ ਪੈ ਜਾਊਗਾ।
ਤੇ ਭੈਣਾ ਉਹ ਕਰਦਾ ਹੀ
ਤੇ ਸਿ- ਉਹਦੀ ਗੱਲ ਕਰਨੀ ਆ ਵੀ ਸਿਆਲ ਚ ਪਾ ਲੂਗਾ, ਇੱਥੇ ਕੀ ਆ?
ਹਾਂ।
ਤੇ ਇੱਥੇ ਤੇ ਹੁਣ ਦੋ ਇੱਕ ਮਹੀਨਾ ਹੀ ਇਹੋ ਹੀ ਆ ਬਸ।
ਨਹੀਂ, ਇੱਥੇ ਕਿਹੜਾ ਉੱਤੇ ਨਾਂ ਲਿਖਿਆ ਵਾ ਵੀ ਸਿਆ ਇਹ ਪੈ ਬੰਦੇ ਦੇ ਪਾਉਣ ਵਾਲਾ ਤੇ ਜਨਾਨੀ ਦੇ ਪਾਉਣ ਵਾਲਾ ਕੱਪੜਾ?
ਆਹ
ਆਹੋ ਆਹੋ।
ਉੱਤੇ ਲਿਖਿਆ ਤੇ ਨਹੀਂ ਹੈਗਾ।
ਯਾ।
ਨਹੀਂ ਵੀ ਨਹੀਂ, ਸੱਚੀ ਪਤਾ ਲੱਗਦਾ ਉਹ ਪਤਾ
ਨਹੀਂ ਪਤਾ ਤੇ ਚੱਲ ਲੱਗਦਾ ਹੁਣ ਇਹ ਆ ਵੀ ਸਮਾਜ ਹੁਣ ਤੂੰ ਲਿਆਂਦਾ ਵਾ ਤੇ ਹੁਣ ਇੱਥੇ ਪੀਸ ਉਹਨੇ ਕੱਟ ਕੇ ਦਿੱਤਾ ਨਾ ਤੁਹਾਨੂੰ।
ਉਹ ਆਂਦਾ ਸੀ ਕੱਟ ਕੇ ਵੀ ਲੈ ਲਾਂਗੇ,
ਨਹੀਂ, ਉਹ ਕਹਿੰਦਾ ਕੋਈ ਨਹੀਂ ਚੱਲ
ਹਾਂ,
ਕੱਟ ਕੇ ਵੀ ਵਾਪਸ ਲੈ ਲਾਂਗੇ।
ਏਦਾਂ ਵੀ ਕਹਿੰਦਾ ਕੱਟ ਕੇ ਵਾਪਸ ਲੈ ਲਾਂਗੇ। ਨਹੀਂ ਤੂੰ ਜੋ ਆਨੀ ਵੀ ਇਹ ਕੱਪੜਾ ਜਿਹੜਾ ਵਾ ਦੂਜਾ।
ਗ੍ਰੇਸ ਕਾਟਨ ਆ ਕੱਪੜਾ, ਮੈਂ ਤੈਨੂੰ ਵੇਖ ਕੇ ਦੱਸਦਾ ਵੀ ਇਹ ਗ੍ਰੇਸ ਕਾਟਨ ਆ।
ਆਹੋ,
ਜ਼ਿਆਦਾ ਬੁੜੀਆਂ ਬੁੜੀਆਂ ਜ਼ਿਆਦਾ ਪਾਉਂਦੀਆਂ ਤਾਂ ਸੂਟ ਗ੍ਰੇਸ ਕਾਟਨ ਦੇ, ਤੇ ਬੰਦੇ ਨੇ ਜੇ ਪਾਉਣਾ ਹੋਵੇ ਤੇ ਕਮੀਜ਼ ਪਾਉਂਦੇ ਗ੍ਰੇਸ ਕਾਟਨ ਦਾ, ਪਜਾਮਾ ਦੂਜਾ ਹੁੰਦਾ।
ਇੱਕ ਤੂੰ ਕਮੀਜ਼ ਸਵਾ ਲਈ, ਇੱਕ ਉਹ ਸਵਾ ਲੇ।
ਮੈਨੂੰ ਤਾਂ ਲੱਗਦਾ ਲੋਕੀ ਪਾਈ ਫਿਰਦੇ ਆ ਗ੍ਰੇਸ
ਇਹਨਾਂ ਦੇ ਕਿਹੜੇ ਉਧਰ ਪਤਾ ਲੱਗਣ ਡਿਆ?
ਚੱਲ ਸਮਾ ਦੇਗਾ, ਸਮਾ ਦੇਗਾ ਉੱਥੇ ਮੈਂ ਮੈਂ ਪੁੱਛਣ ਦੇ ਉਹਦੇ ਪਾਸੇ ਚੱਲਣ ਦੇ ਉਧਰ
ਸਵਾ ਦੇ, ਸਵਾ ਦੇ। ਆਹੋ, ਉਧਰ ਕਿਹੜਾ ਪਤਾ ਲੱਗਣ ਡਿਆ ਵਾ ਇਹਨਾਂ ਨੂੰ।
ਆਮੀਆਂ ਪਾ ਵਿੱਚ ਯਾਰ।
ਨਜ਼ਾਰੇ ਆ।
ਕਾਟਨ ਤੇ ਨਾਲ ਤਾਂ ਵੱਟ ਪਿਆਊਗਾ ਜ਼ਿਆਦਾ ਇਹਦੇ ਤੇ।
ਨਹੀਂ, ਜਿਹੜਾ ਜ਼ਿਆਦਾ ਕਾਟਨ ਦਾ ਲੈਣਾ ਨਾ ਉਹ ਵੱਟ ਪੈਂਦੇ ਆ।
ਆਹੋ,
ਇੱਕ ਜੀ ਚ ਤਾਜ ਨੂੰ ਨਹੀਂ ਸੂਟ ਲੈ ਕੇ ਦਿੱਤਾ, ਉਹ ਕੱਪੜਾ ਕਟਾ ਲਿਆ
ਆਹੋ, ਉਹ ਚ ਵੀ ਵੱਟ ਵੁੱਟ ਹੈ
ਮੈਂ ਤਾਂ ਉਹ ਬੁੱਢੀ ਇੱਕ
ਹਾਂ
ਪੈਂਦੇ ਹੈ।
ਨੂੰ ਵਿਖਾਇਆ ਸੀ।
ਪੈਂਦੇ, ਪਰ ਇੰਨੇ ਨਹੀਂ ਪੈਂਦੇ ਉਹ।
ਉਹ ਮਤਲਬ ਕੱਪੜਾ ਸਹੀ ਆ,
ਪੰਜ ਵਜੇ ਨਾਕਾ ਲੱਗ ਜਾਣਾ ਤੇ।
ਹੈਂ
ਚਲੋ ਚਲੋ।
ਚਲੋ।
ਕੀ
ਨਹੀਂ, ਮੈਂ ਇੱਕ ਬੁੱਢੀ ਮੈਂ ਉਹ ਬੁੱਢੀ ਨੂੰ ਲਾ ਕੇ ਵਿਖਾਇਆ ਤੇ ਉਹ ਤਾਂ ਕਹਿੰਦੀ ਬੜਾ ਵਧੀਆ ਕੱਪੜਾ ਏ।
ਉਹ ਕੱਪੜਾ ਸਹੀ।
ਕੱਪੜਾ ਮਾੜਾ ਨਹੀਂ, ਮੈਂ ਤੈਨੂੰ ਕੱਪੜਾ ਥੋੜਾ ਮਾੜਾ ਕਿਹਾ ਵਾ, ਮਾੜਾ ਮੈਂ ਤੈਨੂੰ ਕਿਹਾ ਕੱਪੜਾ ਮਾੜਾ?
ਹਾਂ
ਇਹ ਸਿਆਲ ਹੈਗਾ ਪੈਂਦੇ ਪਾ ਲੈਣਾ ਉਹਨੇ, ਚੱਲਣ ਦੇਗਾ।
ਤੇ ਪਾ
ਇੰਨਾ ਵੀ ਨਹੀਂ ਗਰਮੀ ਲੱਗਣੀ ਇਹਦੇ ਚ ਕਦੇ।
ਕੀਤਾ ਹੁਣ ਗਰਮੀ ਤਾਂ ਨਹੀਂ ਲੱਗਣੀ, ਮੈਂ ਕਿਹਾ ਬੰਦੇ ਪਾ ਲੈਂਦੇ, ਮੈਂ ਤਾਂ ਆਖਣ ਡਈ ਹਾਂ।
ਹੈ ਨਹੀਂ ਚੱਕਿਆ।
ਆ ਕੋਈ ਨਹੀਂ, ਚੱਲਣ ਦੇ ਤੂੰ ਬਾਬੇ ਦਾ ਨਾਂ ਲੈ ਕੇ।
ਚਲੋ ਚੱਲੀਏ।
ਲੂਈ ਥੋੜਾ ਹੁੰਦੀ ਨਾ ਨਾ ਲੈ।
ਹਾਂ,
ਇਹ ਤੇ
ਚਲੋ ਫਿਰ।
ਲੂਈ ਨਹੀਂ ਕੋਈ ਨਹੀਂ, ਚੱਲਣ ਦੇ।
ਲੂਈ ਨਾ ਨਾ ਇਹ ਤੇ ਲੂਈ ਲਾਈ ਨਹੀਂ,
ਚੱਲ ਚੱਲੀਏ।
ਇਹ ਤੇ ਲੂਈ ਨਹੀਂ ਹੁੰਦੀ ਗ੍ਰੇਸ ਕਾਟਨ ਦੀ, ਉਹ ਤਾਂ ਤਿਲਕਣਾ ਹੁੰਦਾ ਤਿਲੂਣੀ
ਆਪਦੇ ਖਾ ਲੈ, ਮੈਨੂੰ ਤਾਂ ਖਾਣ ਦੇ।
ਜਾਂਦੇ ਜਾਂਦੇ ਖਾਈ ਜਾਈ।
ਚੱਲ ਰਹਿਣ ਦੇ, ਕੋਈ ਗੱਲ ਨਹੀਂ, ਸਵਾ ਦਿੰਦੇ।
ਚਲਾਉਣੀ ਮੈਂ ਆ।
ਚਲੋ ਫਿਰ ਰਹਿਣ ਦੇ।
ਟਸਨ ਟਸਨ ਨਾ ਖਾਂਦੀ, ਸਹੀ ਹੈ, ਸਹੀ ਹੈ ਖਾਂਦੀ ਵੇਖ ਚਸਕੇ ਲਾ
ਵਨ ਟੂ।
ਉਹ ਮੈਂ ਦੇ ਦਾਂ ਫਿਰ ਮੈਂ ਇੱਥੋਂ ਘੱਲ ਕੇ ਕਿਸੇ ਕੋ ਕਰਵਾ ਲਈ, ਹੋਰ ਕੀ ਫਿਰ ਨਾ ਆਇਆ
ਲਾ ਕੇ। ਕੀ
ਲਾਇਆ ਹੀ ਕੱਲ
ਜਾਂਦਾ।
ਆ ਮੈਂ ਇੱਥੋਂ ਕਰਵਾ ਲੂੰਗਾ, ਉਹ ਜਾਂਦੀ ਉਹਦੇ ਕੋਲ, ਉਹਦੇ ਕੋਲ ਕਰਵਾ
ਫੋਨ ਉਹਨੂੰ, ਉਹ ਰਮਦਾਸ ਗਿਆ ਸੀ ਉਹ।
ਆਹ ਮੁੰਡੇ ਜਾਂਦੇ ਰਹਿੰਦੇ ਹੋਣਾ ਕੋਈ ਨਾ ਕੋਈ
ਲੂੰ।
ਉਹਨੇ ਚੱਕਿਆ ਹੀ ਨਹੀਂ ਕੋਈ।
ਘਰੋਂ, ਆ ਘਰੋਂ ਜਾਂਦੇ ਰਹਿੰਦੇ ਕੋਈ ਨਾ ਕੋਈ, ਤੇਰੇ ਕੋਲ ਕਰਵਾ ਲਈ, ਮੈਂ ਤੈਨੂੰ ਦੇ ਦਿੰਦੀ।
ਆ ਇਹਨਾਂ ਕੋਲ ਕਰਵਾ ਲੂੰਗੀ, ਇਹਨਾਂ ਕੋਲ ਕਾਪੀਆਂ ਦੋ ਉਹਦੇ ਕੋਲ ਕਰਵਾ ਲੂੰਗੀ।
ਅਸੀਂ ਆ ਚੁੱਕੇ ਜੀ ਘਰ ਤੇ ਡਾਕਟਰ ਨੇ ਮੈਨੂੰ ਦੱਸਿਆ ਸੀ ਵੀ ਆਪਣੀ ਆਈਜ਼ ਨੂੰ ਠੰਡੇ ਪਾਣੀ ਦੇ ਨਾਲ ਕਟੋਰ ਕਰਨੀ, ਤੇ ਮੈਂ ਸੋਚਿਆ ਸਾਰੇ ਫੇਸ ਨੂੰ ਕਟੋਰ ਕਰ ਲੈਂਦੇ। ਮੈਂ ਪਾਇਆ ਬਰਫ਼ ਦੇ ਪਾਣੀ ਦੇ ਵਿੱਚ ਪਾਈ ਬਰਫ਼।
ਤੇ ਫਿਰ ਮੈਂ ਵਿੱਚ ਫੇਸ ਦੋ ਮਿੰਟ ਲਈ ਡਰਿਪ ਕੀਤਾ, ਪਰ ਬਹੁਤ ਔਖਾ ਹੈ, ਇਹਦੇ 'ਤੇ ਸਾਹ ਨਹੀਂ ਆਉਂਦਾ। ਮੈਂ ਕਿਹਾ ਚੱਲ ਸਾਰੇ ਫੇਸ 'ਤੇ ਚੱਲ, ਕਹਿੰਦੇ ਵਧੀਆ ਪਾਣੀ ਦੇ ਵਿੱਚ ਇੱਦਾਂ ਕਰੀਏ ਤੇ ਗਲੋ ਹੁੰਦਾ ਫੇਸ 'ਤੇ। ਤੇ ਪਰ ਮੈਂ ਤਾਂ ਫਸਟ ਵਾਰੀ ਕੀਤਾ, ਮੈਨੂੰ ਤਾਂ ਬੜਾ ਲੱਗਾ, ਮੇਰੇ ਤਾਂ ਸਾਹ ਹੀ ਗੁੰਮ ਹੋ ਜਾਂਦਾ ਹੈ, ਬੜਾ ਔਖਾ ਕੰਮ ਆ ਇਹ ਤੇ। ਤੇ ਲੋਕੀ ਤਾਂ ਵੈਸੇ ਕਹਿੰਦੇ ਪਾਰਲਰ ਵਾਲੇ ਵੀ ਇਹ ਕਰਾਉਂਦੇ, ਪਰ ਮੈਂ ਕਦੀ ਵੇਖਿਆ ਨਹੀਂ, ਮੈਂ ਪਾਰਲਰ ਘੱਟ ਜਾਂਦੀ ਹਾਂ। ਤੇ ਲੋਕੀ ਇਹ ਚੀਜ਼ ਵੈਸੇ ਵੀ ਬਹੁਤ ਚੱਲ ਰਹੀ ਫੋਨ 'ਤੇ, ਮੈਂ ਇੱਕ ਦੋ ਜਾਣਿਆਂ ਨੂੰ ਵੇਖਿਆ ਵਾ ਵੀ ਇੱਦਾਂ ਕਰਦੇ ਨੇ। ਮੈਂ ਸੋਚਿਆ ਚੱਲ ਇਸੇ ਬਹਾਨੇ ਮੈਂ ਸਾਰੇ ਫੇਸ ਨੂੰ ਟਰਾਈ ਕਰ ਲਾਂਗੀ, ਵੇਖ ਲਾਂਗੀ ਭਲਾ ਗਲੋ ਆਉਂਦਾ ਕਿ ਨਹੀਂ। ਗਲੋ ਤੇ ਮੇਰੇ ਕੀ ਆਉਣਾ, ਪਰ ਮੇਰੀ ਤਾਂ ਹਾਲਤ ਹੀ ਬਹੁਤ ਬੁਰੀ ਹੋ ਗਈ। ਬਹੁਤ ਮੁਸ਼ਕਲ ਆ ਇਹ ਕੰਮ। ਫੇਸ ਤੇ ਮੈਨੂੰ ਲੱਗਣ ਡਿਆ ਇੱਦਾਂ ਹੀ ਚਮਕਾਂ ਮਾਰਨ ਲੱਗ ਪਿਆ ਇੱਕ ਦਿਨ 'ਚ ਹੀ ਮੇਰਾ। ਤੇ ਅਜੇ ਮੈਨੂੰ ਉਹਨਾਂ ਨੇ ਦੱਸਿਆ ਸੀ ਵੀ ਅੱਠ ਦਸ ਦਿਨ ਤੁਸੀਂ ਆਪਣੀਆਂ ਅੱਖਾਂ ਨੂੰ ਇੱਦਾਂ ਠੰਡੇ ਪਾਣੀ ਦੇ ਨਾਲ ਕਟੋਰ ਕਰਨੀ ਹੈ। ਤੇ ਚਲੋ ਜਿੱਦਣ ਟਾਈਮ ਲੱਗਿਆ ਕਰੇਗਾ ਕਰ ਲਿਆ ਕਰਾਂਗੇ। ਵੈਸੇ ਤਾਂ ਮਿਸਤਰੀ ਲੱਗੇ ਘਰ, ਘੱਟ ਹੀ ਟਾਈਮ ਲੱਗਦਾ ਚਲੋ, ਪਰ ਫਿਰ ਵੀ ਆਪਣੇ ਸਿਹਤ ਨੂੰ ਕਹਿੰਦੇ ਕੀ ਜ਼ਰੂਰੀ ਹੈ। ਭਰਾ ਮੇਰਾ ਪਾਰਸਲ ਆ ਗਿਆ ਸੀ ਤੇ ਇੱਕ ਸੂਟ ਆ ਗਿਆ, ਚਾਰ ਪੰਜ ਕੀਤੇ। ਭੱਜ ਕੇ ਕਿਉਂ ਆਈ? ਕੀ ਹੋਇਆ? ਹੱਥ ਆ ਗਿਆ ਵਿੱਚ?
ਜੋੜ ਕੇ ਰੱਖੀ।
ਮੈਂ ਚਾਰ ਪੰਜ ਆਰਡਰ ਕੀਤੇ ਸੀ ਤੇ ਇਹ ਪਾਰਸਲ, ਤੇ ਇੱਕ ਮੇਰਾ ਪਾਰਸਲ ਆ ਚੁੱਕਿਆ ਹੈ। ਤੇ ਕੀ ਹੋਏਗਾ? ਗੈਸ ਕਰੋ ਕੀ ਹੋਏਗਾ? ਯਾਰ ਫੋਨ ਹੀ ਨਹੀਂ ਟਿਕ ਰਿਹਾ। ਚਲੋ ਦੇਖਦੇ ਹਾਂ ਜੀ ਕੀ ਹੈ ਪਾਰਸਲ ਵਿੱਚ। ਗੈਸ ਕਰੋ ਕੀ ਹੋਏਗਾ। ਸੂਟ। ਮੇਰਾ ਬਰਥਡੇ ਆਇਆ ਆ ਰਿਹਾ ਨਾ ਸਤਾਰਾਂ ਸਤੰਬਰ ਨੂੰ, ਤੇ ਉਹਦਾ ਮੈਨੂੰ ਗਿਫਟ ਮਿਲਿਆ ਹੈ ਦੁਪੱਟਾ। ਜਦੋਂ ਬੁਲਾਵਾਂ ਹਾਣ ਦਿਲ ਮੈਂ ਕਰਕੇ ਫਲਾਈ ਆਵਾਂ। ਸੋਹਣਾ ਵਾ, ਮੈਨੂੰ ਤਾਂ ਬਹੁਤ ਪਿਆਰਾ ਲੱਗਾ। ਅਜੇ ਦੋ ਤਿੰਨ ਮੇਰੇ ਸੂਟ ਹੋਰ ਆਉਣੇ, ਆਰਡਰ ਕੀਤੇ ਨੇ, ਅਸੀਂ ਪਾਵਾਂਗੇ ਬਰਥਡੇ ਵਾਲੇ ਦਿਨ ਜੀ। ਇਹ ਮੇਰਾ ਸ਼ਾਲ, ਇਹ ਸ਼ਾਲ ਸ਼ਾਲ ਤੇ ਇਹ ਨਾਲ ਪਲਾਜ਼ੋ।
ਇਹ ਪਲਾਜੋ ਸੋਹਣਾ ਸੂਟ ਨਾ ਮੇਰਾ, ਮੈਨੂੰ ਤੇ ਬਹੁਤ ਪਿਆਰਾ ਲੱਗਾ। ਹੈ ਵੀ ਸਸਤਾ ਜਿਹਾ। ਅੱਜ ਕੱਲ੍ਹ ਮਤਲਬ ਵਧੀਆ ਰਹਿੰਦੇ ਰੈਡੀਮੇਡ ਸੂਟ। ਜਦੋਂ ਅਸੀਂ ਬਾਜ਼ਾਰੋਂ ਲੈ ਕੇ ਆਉਂਦੇ ਹਾਂ, ਉਹ ਪਹਿਲਾਂ ਸੂਟ ਲੈ ਕੇ ਆਓ ਚਾਰ ਪੰਜ ਸੌ ਦਾ, ਜੇ ਆਮ ਹੀ ਤੁਸੀਂ ਘਰ ਪਾਉਣਾ ਚਾਰ ਪੰਜ ਸੌ ਦਾ ਸੂਟ ਲੈ ਕੇ ਆਓ ਅਤੇ ਫਿਰ ਤੁਸੀਂ ਉਹਦੀ ਸਵਾਈ ਦਿਓ ਚਾਰ ਪੰਜ ਸੌ ਰੁਪਈਆ ਸਵਾਈ, ਅਤੇ ਇਹਨਾਂ ਤੋਂ ਚੰਗਾ ਬੈਟਰ ਆ ਵੀ ਤੁਸੀਂ ਰੈਡੀਮੇਡ ਸੂਟ ਹੀ ਲੈ ਲਓ। ਅੱਜ ਕੱਲ੍ਹ ਪਲਾਜੋ ਦੇ ਚੱਲਦੇ, ਅੱਜ ਕੱਲ੍ਹ ਕਿਹੜਾ ਜ਼ਿਆਦਾ ਸਲਵਾਰ ਪਾਉਂਦੇ ਲੋਕੀ, ਇਹੀ ਕੁਛ ਚੱਲਦਾ ਆ, ਫਰਾਕਾਂ ਜਾਂ ਫਿਰ ਪਲਾਜ਼ੋ। ਅਤੇ ਪਲਾਜ਼ੋ ਸੂਟ ਵੀ ਤੁਹਾਨੂੰ ਆਮ ਮਿਲ, ਸਲਵਾਰ ਸੂਟ ਵੀ ਮਿਲ ਜਾਂਦਾ ਵੈਸੇ, ਪਰ ਮੈਂ ਪਲਾਜ਼ੋ ਔਡਰ ਕੀਤਾ। ਮੈਨੂੰ ਪਲਾਜ਼ੋ ਹੀ ਕੰਫਰਟੇਬਲ ਰਹਿੰਦੀ ਮੈਂ ਇਹਨਾਂ ਸੂਟਾਂ 'ਚ, ਅਤੇ ਸਲਵਾਰ ਸੂਟ ਵੀ ਮੈਨੂੰ ਸੈੱਟ ਬੈਠਦਾ। ਦੁਪੱਟਾ ਮੈਨੂੰ ਬਹੁਤ ਵਧੀਆ ਲੱਗਾ, ਹੋਰ ਤੇ ਚਲੋ ਠੀਕ ਆ, ਦੁਪੱਟਾ ਬਹੁਤ ਵਧੀਆ। ਬਾਕੀ ਪਾਰਸਲ ਜਦੋਂ ਆਉਣਗੇ ਤੁਹਾਨੂੰ ਉਹ ਵੀ ਦਿਖਾਵਾਂਗੇ। ਚਾਰ ਪੰਜ ਸੂਟ ਮੈਂ ਆਰਡਰ ਕੀਤੇ ਆ। ਲਓ ਜੀ, ਦੋ ਪਾਰਸਲ ਸਾਡੇ ਹੋਰ ਆ ਗਏ। ਆਹ ਤੇ ਇੱਕ ਉਹਨਾਂ ਨੇ ਖੋਲ ਦਿੱਤਾ ਇੱਕ, ਤੇ ਇਹ ਖੋਲਣ ਵਾਲਾ ਜੇ। ਤੇ ਪਹਿਲਾ ਸੂਟ ਜਿਹੜਾ ਪਹਿਲਾਂ ਆਇਆ ਸੀ ਪਾਰਸਲ, ਉਹ ਮੈਨੂੰ ਛੋਟਾ ਕੋ ਰਿਟਰਨ ਕਰ ਦਿੱਤਾ ਮੈਂ, ਤੇ ਆਹ ਦੋ ਸੂਟ ਹੋਰ ਆ ਗਏ। ਹੁਣ ਇਹ ਟਰਾਈ ਕਰਕੇ ਦੇਖਦੇ ਆ ਵੀ ਜੇ ਛੋਟੇ ਆ ਤੇ ਫਿਰ ਜਾਂ ਤੇ ਮੈਂ ਇੱਕ ਨੂੰ ਦੇ ਦਾਂਗੀ, ਇੱਕ ਮੰਨੀ ਮੈਨੂੰ ਦੇ ਦੀ, ਤੇ ਜੇ ਨਾ ਹੈਗਾ ਤਾਂ ਫਿਰ ਇਹ ਵੀ ਰਿਟਰਨ ਪਾਉਣੀ ਪੈਣੀ। ਮੇਰੀ ਹਾਂ ਜਿਹੜੀ ਆ ਲੈਂਥ ਉਹ ਥੋੜ੍ਹੀ ਲੰਬੀ ਆ ਤੇ ਇਹ ਥੋੜ੍ਹੇ ਛੋਟੇ ਆ ਜਾਂਦੇ ਆ, ਤੇ ਉਹਨਾਂ ਨੂੰ ਪਤਾ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਐਡੀਆਂ ਲੰਬੀਆਂ ਨਹੀਂ ਹੁੰਦੀਆਂ ਤੇ ਛੋਟੇ ਛੋਟੇ ਉਹਨਾਂ ਦੀ ਲੈਂਥ ਕਰ ਦਿੰਦੇ ਸੂਟਾਂ ਦੀ। ਤੇ ਇਹ ਤਾਂ ਇੰਨੀ ਲੈਂਥ ਹੈ ਨਹੀਂ, ਤੇ ਇਹਦਾ ਪਤਾ ਨਹੀਂ ਮੈਨੂੰ। ਦੁਪੱਟੇ ਤੇ ਚੱਲ ਬੜੇ ਵਧੀਆ ਹੁੰਦੇ ਵੈਸੇ, ਉਹ ਵੀ ਬੜਾ ਵਧੀਆ। ਤੇ ਇੱਕ ਇਹ ਵੀ ਸੂਟ ਆ ਵੀ ਬੜਾ ਮੈਨੂੰ ਸੋਹਣਾ ਲੱਗਾ ਸੀ, ਤੇ ਹੁਣ ਪਤਾ ਨਹੀਂ ਇਹ ਮੈਨੂੰ ਆਉਂਦਾ ਕਿ ਨਹੀਂ, ਇਹਦੀ ਲੈਂਥ ਕਿੰਨੀ ਆ। ਅੱਜ ਕੱਲ੍ਹ ਸੂਟ ਤੁਹਾਨੂੰ ਪਤਾ ਲੌਂਗ ਚੱਲਦੇ, ਸ਼ੋਰਟ ਤੇ ਚੱਲਦੇ ਨਹੀਂ। ਇਹਦੀ ਤਾਂ ਤਰਤਾਲੀ ਹੁੰਦੀ ਲੈਂਥ। ਇਹਦੀ ਬਾਜ਼ੂ ਵੀ ਨਹੀਂ ਜੇ ਹੈਗੀ ਸ਼ਾਈਨ ਦੇ ਵਿੱਚ, ਹੁਣ ਕਈ ਸੂਟਾਂ ਦੇ ਵਿੱਚ ਹੁੰਦੀ ਬਾਜ਼ੂ, ਬਾਜ਼ੂ ਵਿੱਚ ਹੈਗੀ ਹੈਗੀ ਹੈ ਬਾਜ਼ੂ। ਇਹ ਬਣਵਾ ਲਾਂਗੇ, ਨਾ ਹੋਏਗੀ ਤੇ ਇਹਨੂੰ ਲੈਸ ਲੱਗ ਜਾਏਗੀ, ਇਹ ਵੀ ਸੂਟ ਵਧੀਆ ਬਣ ਜਾਏਗਾ। ਤੇ ਪਲਾਜੋ ਪਤਾ ਨਹੀਂ ਹੁਣ ਛੋਟਾ ਕਿ ਜਾਂ ਇਹਦੀ ਲੈਂਥ ਛੋਟੀ। ਇਹ ਵੀ ਸ਼ਰਟ ਛੋਟੀ, ਇਹ ਵੀ ਨਹੀਂ ਪੂਰੀ ਆਏਗੀ। ਤੇ ਆਹ ਪਤਾ ਨਹੀਂ ਹੁਣ ਆਉਂਦਾ ਕਿ ਨਹੀਂ ਆਉਂਦਾ। ਤੇ ਹੁਣ ਤੁਹਾਨੂੰ ਦੱਸਨੇ ਬਾਅਦ ਵਿੱਚ ਵੀ ਜੇ ਤੇ ਸੂਟ ਆ ਗਏ ਤੇ ਨਹੀਂ ਤੇ ਵਾਪਸ ਜਾਣਗੇ ਆਪਣੀ ਜਗ੍ਹਾ। ਤੇ ਮੈਂ ਤੂੰ ਲੈਣੇ ਦੋਵੇਂ
ਇਹ ਬੜਾ ਕਿਊਟ ਲੱਗਾ ਮੈਨੂੰ ਸੂਟ।
ਆਹ ਵਾਲਾ ਤੇ ਦੂਜਾ ਤੂੰ ਵੀ ਦੋ ਦਿਨ ਹੀ ਪਾਉਣੇ, ਤੂੰ ਬਾਅਦ ਚ ਕਹਿਣਾ ਨਹੀਂ ਮੈਂ ਨਹੀਂ ਪਾਉਣੇ।
ਹੂੰ। ਇਹ ਇਹਦੇ ਪਿੱਛੇ ਜਿਹੜਾ ਧਾਗਾ ਲੱਗਾ, ਉਹ ਕਿੰਨਾ ਕਿਊਟ ਆ।
ਆ ਤਨੀਆਂ ਜੀ ਆ ਧਾਗੇ ਤਨੀਆਂ ਕਿਊਟ ਲੱਗੀਆਂ।
ਹੂੰ।
ਤੇ ਇਹ ਹੈ ਤੇ ਚੱਲ ਪਾਉਣ ਨੂੰ ਤੇ ਚੱਲ ਤੂੰ ਪਾ ਲੈ, ਬਸ ਤੂੰ ਕਹਿਣਾ ਬਾਅਦ ਚ ਦੋ ਦਿਨ ਪਾ ਕੇ ਕਹਿਣਾ ਚੁੱਭਦਾ ਵਾ। ਇਹ ਬੜਾ ਕਹਿੰਦੀ ਬਾਅਦ ਚ, ਮੈਂ ਨਹੀਂ ਪਾਉਣਾ, ਮੈਨੂੰ ਚੁੱਭਦਾ ਵਾ ਜੀ।
ਇਹਦੀ ਬਾਹਾਂ ਵੀ ਬਸ ਅੱਧੀਆਂ ਕੁ ਛੋਟੀਆਂ ਜਿਹੀਆਂ ਕਰਾਉਣੀਆਂ, ਇੰਨੀਆਂ ਵੱਡੀਆਂ ਨਹੀਂ।
ਹਾਂ, ਚਲ ਪਹਿਲਾਂ ਮੈਂ ਟਰਾਈ ਕਰਕੇ ਵੇਖਣੀ ਆ, ਜੇ ਨਾ ਹੋਵੇ ਫਿਰ ਤੂੰ ਵੇਖ, ਠੀਕ ਹੈ।
ਮੈਨੂੰ ਪਤਾ ਹੋਣਾ ਹੀ ਨਹੀਂ।
ਮੈਨੂੰ ਨਹੀਂ ਆਉਣਾ। ਪਲਾਜੋ ਆ ਜੇ ਚੱਲ, ਸ਼ਰਟ ਦੀ ਤੇ ਗੱਲ ਹੁੰਦੀ ਵੀ ਚੱਲ ਲੈਸ ਲੱਗ ਜਾਂਦੀ ਆ, ਹੋਰ ਤਾਂ ਕੋਈ ਗੱਲ ਨੀ। ਲੈਸ ਲੱਗ ਜਾਂਦੀ ਆ। ਮੈਨੂੰ ਵੀ ਬੜਾ ਪਿਆਰਾ ਲੱਗਾ ਇਹ ਸੂਟ, ਪਰ ਚੰਗਾ ਜਿਹਾ ਤੇ ਆਉਂਦੇ ਨਹੀਂ ਆ। ਦੇਖੋ ਜੀ, ਮੈਂ ਸੋਚਿਆ ਚਲੋ ਟਰਾਈ ਕਰਕੇ ਤੇ ਬਣਦਾ ਹੀ ਇੱਕ ਵਾਰੀ ਵੇਖਣਾ, ਤੇ ਬਹੁਤ ਹੀ ਪਿਆਰੇ ਸੂਟ ਆਏ ਨੇ, ਬਹੁਤ ਹੀ ਜ਼ਿਆਦਾ। ਤੇ ਆਹ ਤੇ ਕਲਰ ਵੀ ਬਹੁਤ ਸੋਹਣਾ ਹੈ, ਮੇਰੇ ਕੋਲ ਕਲਰ ਵੀ ਨਹੀਂ ਹੈਗਾ, ਤੇ ਬਹੁਤ ਹੀ ਪਿਆਰੇ ਸੂਟ ਸੀ। ਤੁਸੀਂ ਵੀ ਜੇ ਮੰਗਵਾਉਣੇ ਹੋਣ ਤੇ ਮੀਸ਼ੋ ਤੋਂ ਮੰਗਵਾ ਲਿਆ ਕਰੋ, ਮੀਸ਼ੋ ਤੋਂ ਆਏ ਜੇ, ਤੇ ਪ੍ਰਾਈਸ ਵੀ ਠੀਕ ਹੁੰਦਾ ਤੇ ਸੂਟ ਵੀ ਬਹੁਤ ਹੀ ਪਿਆਰੀ ਲੁੱਕ ਬਣੀ ਹੈ। ਦੇਖੋ, ਇਹ ਦੋਨੋਂ ਹੀ ਬਹੁਤ ਸੂਟ ਸੋਹਣੇ ਸੀ। ਇਹ ਵੀ ਸੂਟ ਬਹੁਤ ਸੋਹਣਾ। ਏਕਮ ਬਾਹਰ ਚਲੀ ਗਈ ਸੀ ਤੇ ਫਿਰ ਉਹਨੂੰ ਮੈਂ ਕਿਹਾ ਵੀ ਸ਼ੂਟ ਕਰ ਦੇ, ਤੇ ਉਹ ਫਿਰ ਆਪਣੇ ਕੰਮ 'ਚ ਬਿਜੀ ਹੋ ਗਈ। ਤੇ ਬਹੁਤ ਹੀ ਪਿਆਰਾ ਸੂਟ ਸੀ ਇਹ ਵੀ, ਤੇ ਪਲਾਜ਼ੋ ਵੀ ਬਹੁਤ ਸੋਹਣਾ ਵਾ, ਤੇ ਇੱਕ ਅਲੱਗ ਜਿਹੀ ਚੀਜ਼ ਬਣੀ ਹੋਈ ਹੈ। ਬਹੁਤ ਹੀ ਪਿਆਰੇ ਸੂਟ ਸੀ ਇਹ ਸਾਰੇ।